ਤਾਂ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਅਹਿਮ ਖਬਰ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਮਿਲਾਵਟੀ ਮਿਲਦੀ ਹੈ, ਮਿਲਾਵਟੀ ਚੀਜ਼ਾਂ ਦੀ ਵਿਕਰੀ ਵੱਡੇ ਪੱਧਰ ਤੇ ਹੋ ਰਹੀ ਹੈ। ਲੇਕਿਨ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਉਹ ਤੁਹਾਡੇ ਸਾਰਿਆਂ ਦੇ ਨਾਲ ਜੁੜੀ ਹੋ ਸਕਦੀ ਹੈ। ਡੀਜ਼ਲ ਜਿਹੜਾ ਨਕਲੀ ਵੱਡੇ ਪੱਧਰ ਤੇ ਮਿਲ ਰਿਹਾ ਹੈ ਤੇ ਜਿਸ ਦੀ ਸ਼ਿਕਾਇਤ ਪੈਟਰੋਲੀਅਮ ਐਸੋਸੀਏਸ਼ਨ ਦੇ ਵੱਲੋਂ ਕੀਤੀ ਗਈ ਹੈ, ਜਿਸ ਤੋਂ ਬਾਅਦ ਇਸ ਵੱਡੇ ਗਰੋਹ ਦਾ ਪਰਦਾਫਾਸ਼ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਹੁਣ ਤੱਕ ਇਹ ਗਰੋਹ ਕਰੋੜਾਂ ਰੁਪਏ ਦਾ ਸਰਕਾਰ ਨੂੰ ਚੂਨਾ ਲਾ ਚੁੱਕਿਆ ਹੈ ਔਰ 12,000 ਲੀਟਰ ਜਿਹੜਾ ਇੱਕ ਕੈਂਟਰ ਹੈ, ਜਿਸ ਦੇ ਵਿੱਚ 12,000 ਲੀਟਰ ਨਕਲੀ ਡੀਜ਼ਲ ਹੈ, ਜਿਸ ਨੂੰ ਬਰਾਮਦ ਕੀਤਾ ਗਿਆ ਪੁਲਿਸ ਦੇ ਵੱਲੋਂ। ਔਰ ਲਗਾਤਾਰ ਜਿਹੜਾ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਹੈ, ਕਿਉਂਕਿ ਨਕਲੀ ਡੀਜ਼ਲ ਜਿਹੜਾ ਹੈ ਵੱਡੇ ਪੱਧਰ ਤੇ ਵੇਚਿਆ ਜਾ ਚੁੱਕਿਆ ਪੰਜਾਬ ਦੇ ਵਿੱਚ। ਹਾਲਾਂਕਿ ਹੁਣ ਇਸ ਗਰੋਹ ਦਾ ਪਰਦਾਫਾਸ਼ ਹੋਇਆ ਤੇ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੀ ਚੀਜ਼ਾਂ ਅਜਿਹੀਆਂ ਨੇ ਜੋ ਵੱਡੇ ਪੱਧਰ ਤੇ ਨਕਲੀ ਮਿਲ ਰਹੀਆਂ ਨੇ, ਮਿਲਾਵਟੀ ਮਿਲ ਰਹੀਆਂ ਤੇ ਇਸ ਚੀਜ਼ ਦੀ ਜਿਹੜੀ ਪਹਿਚਾਣ ਹੋਣੀ ਜ਼ਰੂਰੀ ਹੈ। ਤਾਂ ਸੂਬੇ ਭਰ ਦੇ ਵਿੱਚ ਨਕਲੀ ਡੀਜ਼ਲ ਦੀ ਵੱਡੇ ਪੱਧਰ ਤੇ ਤਸਕਰੀ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਵਿਖੇ ਪੁਲਿਸ ਨੇ ਪੈਟਰੋਲੀਅਮ ਐਸੋਸੀਏਸ਼ਨ ਦੀ ਸ਼ਿਕਾਇਤ ਤੇ ਨਕਲੀ ਡੀਜ਼ਲ ਦਾ ਕੈਂਟਰ, ਜਿਸ ਦੇ ਵਿੱਚ 12,000 ਲੀਟਰ ਨਕਲੀ ਡੀਜ਼ਲ ਬਰਾਮਦ ਕਰਕੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਦੇ ਵੱਲੋਂ ਕੈਂਟਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਦੋ ਵਿਅਕਤੀਆਂ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਤੇ ਦੋ ਆਰੋਪੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਨੇ। ਇਹ ਗਰੋਹ ਨਕਲੀ ਡੀਜ਼ਲ ਨੂੰ ਮਾਰਕੀਟ ਰੇਟ ਤੋਂ 8 ਰੁਪਏ ਤੋਂ ਲੈ ਕੇ 10 ਰੁਪਏ ਤੱਕ ਸਸਤੇ ਭਾਅ ਦੇ ਵਿੱਚ ਵੇਚ ਕੇ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾ ਰਹੇ ਸਨ। ਪੁਲਿਸ ਨੇ ਚਾਰ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਤਾਂ ਨਾਭਾ ਦੇ ਵਿਖੇ ਪਿਛਲੇ ਲੰਬੇ ਸਮੇਂ ਤੋਂ ਨਕਲੀ ਡੀਜ਼ਲ ਦੇ ਧੰਦੇ ਦਾ ਪਰਦਾਫਾਸ਼ ਹੋਇਆ ਹੈ। ਨਾਭਾ ਵਿਖੇ ਇਹਨਾਂ ਆਰੋਪੀਆਂ ਦੇ ਵੱਲੋਂ ਡੀਜ਼ਲ ਦਾ ਡੰਪ ਬਣਾਇਆ ਗਿਆ ਸੀ ਤੇ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸੇਫਟੀ ਨਹੀਂ ਸੀ। ਜੇਕਰ ਅੱਗ ਲੱਗ ਜਾਂਦੀ ਤਾਂ ਕਰੀਬ ਅੱਧੇ ਨਾਭਾ ਸ਼ਹਿਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ, ਕਿਉਂਕਿ ਜਿੱਥੇ ਡੰਪ ਬਣਾਇਆ ਗਿਆ ਸੀ ਉੱਥੇ ਕਿਸੇ ਵੀ ਤਰ੍ਹਾਂ ਦੀ ਅੱਗ ਬੁਝਾਊ ਯੰਤਰ ਹੀ ਨਹੀਂ ਸੀ। ਇਹ ਬਿਲਕੁਲ ਅਣਅਧਿਕਾਰਤ ਤੌਰ ਤੇ ਜਿਹੜਾ ਡੀਜ਼ਲ ਦਾ ਗੋਰਖ ਧੰਦਾ ਚਲਾਇਆ ਜਾ ਰਿਹਾ ਸੀ ਤੇ ਇਸ ਦੀ ਭਿਣਕ ਜਦੋਂ ਪੈਟਰੋਲ ਐਸੋਸੀਏਸ਼ਨ ਨੂੰ ਪਹੁੰਚੀ ਤਾਂ ਮੌਕੇ ਤੇ ਡੀਐਸਪੀ ਨਾਭਾ ਮਨਦੀਪ ਕੌਰ ਨੂੰ ਸੂਚਿਤ ਕੀਤਾ ਗਿਆ ਤੇ ਮਨਦੀਪ ਕੌਰ ਡੀਐਸਪੀ ਵੱਲੋਂ ਖੁਦ ਆਪ ਜਾ ਕੇ ਬੀਤੀ ਰਾਤ ਕੈਂਟਰ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਦੇ ਵਿੱਚ 12,000 ਲੀਟਰ ਨਕਲੀ ਡੀਜ਼ਲ ਦੀ ਜ਼ਬਤ ਕੀਤੀ ਗਈ ਹੈ ਤੇ ਦੋ ਆਰੋਪੀਆਂ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਗੋਰਖ ਧੰਦੇ ਦੇ ਵਿੱਚ ਨਾਮੀ ਵਿਅਕਤੀਆਂ ਦੇ ਵੀ ਹੱਥ ਦੱਸੇ ਜਾ ਰਹੇ ਨੇ। ਸਮਾਂ ਆਉਣ ਤੇ ਇਸ ਬਾਰੇ ਵੀ ਜਿਹੜੇ ਖੁਲਾਸੇ ਹੋਣਗੇ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਨਕਲੀ ਡੀਜ਼ਲ ਦੀ ਕਾਲਾਬਾਜ਼ਾਰੀ ਨੂੰ ਲੈ ਕੇ ਵੱਡੇ ਪੱਧਰ ਤੇ ਗੋਰਖ ਧੰਦਾ ਕੀਤਾ ਜਾ ਰਿਹਾ ਸੀ। ਤਫਤੀਸ਼ ਕਰਨ ਤੇ ਹੁਣ ਪਰਤਾਂ ਦਰ ਪਰਤਾਂ ਖੁੱਲਣ ਦੀ ਜਿਹੜੀ ਉਮੀਦ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੈਟਰੋਲੀਅਮ ਐਸੋਸੀਏਸ਼ਨ ਦੇ ਪ੍ਰਧਾਨ ਜਸਪਾਲ ਜੁਨੇਜਾ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਇਹ ਜੀ ਸਾਨੂੰ ਕੁਝ ਪਤਾ ਲੱਗਿਆ ਸੀ ਕੁਝ ਪਿਛਲੇ ਸਮੇਂ ਤੋਂ ਨਾਭੇ ਦੇ ਵਿੱਚ 10 ਰੁਪਏ ਲੀਟਰ, 7 ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਹੈ। ਤਕਰੀਬਨ ਭੱਠਿਆਂ ਤੇ ਲੋਕਲ ਕਮੈਨਾਂ ਵਾਲਿਆਂ ਦੇ ਇੱਧਰ ਉੱਧਰ ਪੈ ਰਹੇ। ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਆ 2, 2.25 ਰੁਪਏ ਲੀਟਰ ਹੈ। ਸੋ ਜੇ ਕੋਈ 7-8 ਰੁਪਏ, 10 ਰੁਪਏ ਸਸਤਾ ਵੇਚ ਰਿਹਾ, it means ਜਾਂ ਤਾਂ ਉਹ ਚੋਰੀ ਦਾ ਮਾਲ ਹੈ ਜੀ, ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ, ਉਹ ਡੀਜ਼ਲ ਨਹੀਂ ਹੈ। ਲੇਕਿਨ ਇਹ ਡੀਜ਼ਲ ਕਹਿ ਕੇ ਇੱਥੇ ਮਾਰਕੀਟਿੰਗ ਕਰ ਰਹੇ ਸੀ। ਵੱਡੇ ਵੱਡੇ ਟੈਂਕ ਲਾਰੀਆਂ ਭਰ ਕੇ ਇੱਥੇ ਕਈ ਨਾਭੇ ਦੇ ਭੱਠਿਆਂ ਦੇ ਪਾ ਗਏ, ਕਮੈਨਾਂ ਤੋਂ ਪਾ। ਕੱਲ੍ਹ ਕਿਤੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਪੁਲਾਂ ਦੇ ਨੇੜੇ ਰਾਤ ਨੂੰ ਇਹਨਾਂ ਨੂੰ ਅਰੈਸਟ ਕੀਤਾ ਤੇ ਇਹਨਾਂ ਦਾ ਡਰਾਈਵਰ, ਕਨੈਕਟਰ ਜਾਂ ਜਿਹੜੇ ਮਾਲਕ ਹੈ ਕੋਈ, ਉਹ ਇਹਨਾਂ ਨੇ ਅਰੈਸਟ ਕੀਤੇ ਨੇ।
ਕਿੰਨੇ ਟਾਈਮ ਤੋਂ ਕੰਮ ਕਰਦੇ, ਕਿੰਨੇ ਬੰਦੇ
ਇਹ ਸਰ ਸਾਨੂੰ ਮੇਰੇ ਖਿਆਲ ਨਾਲ ਸਾਡੀ ਨੌਲੇਜ ਜੀ 2-3 ਮਹੀਨੇ ਪਹਿਲਾਂ ਆਇਆ। ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ, ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ, ਇਕੱਲੇ ਬੰਦੇ ਦਾ ਇਹ ਕੰਮ ਨਹੀਂ ਹੈ, ਕੋਈ ਗਰੁੱਪ ਹੈ। ਔਰ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਵੀ ਇਹ ਕੀ ਚੀਜ਼ ਹੈ। ਇੱਕ ਤਾਂ ਇਹ ਵੀ ਦੇਖੋ, ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਜਲਨਸ਼ੀਲ ਹੈ, ਉਹ ਇਸ ਤਰ੍ਹਾਂ ਖੁੱਲੀ ਵੇਚ ਨਹੀਂ ਸਕਦਾ, ਨਾ ਉਹ ਪਾ ਸਕਦਾ। ਹੁਣ ਭੱਠੇ ਤੇ ਕੋਈ ਇੰਸੀਡੈਂਟ ਹੋ ਜਾਵੇ, ਹੈ ਨਾ, ਭੱਠੇ ਤੇ ਲੇਬਰ ਵੀ ਰਹਿੰਦੀ ਹੈ, ਨਾਲ ਉੱਥੇ ਬਰਨਰ ਚੱਲ ਰਹੇ ਨੇ, ਕੱਲ੍ਹ ਨੂੰ ਕੋਈ ਇੰਨੀ ਲੇਬਰ ਦਾ ਨੁਕਸਾਨ ਹੋ ਸਕਦਾ, ਅੱਗ ਲੱਗ ਸਕਦੀ ਹੈ, ਐਕਸਪਲੋਸਿਵ ਐਕਟ ਲੱਗਦਾ ਹੈ। ਦੂਜੀ ਗੱਲ ਹੈ, ਅਸੀਂ ਆਉਂਦੇ ਹਾਂ ਜੀ ਐਸੈਂਸ਼ੀਅਲ ਕਮੋਡਿਟੀ 'ਚ, ਜਿਹੜਾ diesel, ਪੈਟਰੋਲ, ਪੈਟਰੋਲ ਪੰਪ ਨੇ। ਅਸੀਂ rule and regulation food supply ਦੇ ਐਨਓਸੀਆਂ ਲੈ ਕੇ ਪੰਪ ਲਾਏ। ਉਹਦੇ ਚ 7 ਸੀਗਾ ਵੀ ਪਰਚਾ ਬਣਦਾ ਅਗਰ ਕੋਈ ਗਲਤ ਚੀਜ਼ ਕਹਿ ਕੇ ਵੇਚ ਰਿਹਾ। 420 ਵੀ ਹੋ ਗਈ, ਡੁਪਲੀਕੇਟ ਚੀਜ਼ ਕਹਿ ਕੇ ਵੇਚਣੀ। ਤੇ ਦੂਜੀ ਗੱਲ ਹੈ, ਜੇ ਕਿਸੇ ਨੇ ਉਹ ਇੰਜਣ ਉਂਜਣ ਚ ਪਾ ਲਿਆ ਤੇ ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀਜ਼ ਹੋ ਜੂਗੀ।
ਡੀਜ਼ਲ ਵਾਸਤੇ?
ਇਹ ਡੀਜ਼ਲ ਕਹਿ ਕੇ ਦੇ ਰਹੇ ਨੇ ਜੀ, ਡੀਜ਼ਲ ਕਹਿ ਕੇ ਦੇ ਰਹੇ ਨੇ। ਪਰ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਇਹਨਾਂ ਨੇ ਜੀਐਸਟੀ ਪੇ ਕੀਤਾ ਨਹੀਂ ਕੀਤਾ, ਵੈਟ ਪੇ ਕੀਤਾ ਨਹੀਂ ਕੀਤਾ, ਕਿੱਥੋਂ ਆਇਆ, ਕਿਹੜੀ ਸਟੇਟ ਤੋਂ। ਇਹ ਸਟੇਟ ਲੈਵਲ ਦੀ ਸਮਗਲਿੰਗ ਜਿਹੜੀ ਬਾਹਰੋਂ ਚੀਜ਼ ਆਈ ਹੈ ਔਰ ਇਹ ਬਹੁਤ ਕੁਝ ਹੋ ਰਿਹਾ। ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ। ਚੰਡੀਗੜ੍ਹ 4-5 ਰੁਪਏ ਲੀਟਰ ਸਸਤਾ ਹੈ ਜੀ, ਯੂਟੀ 'ਚ ਪੈ ਜਾਂਦਾ ਹੈ, ਆ ਕੇ ਪੰਜਾਬ 'ਚ ਇੱਧਰ ਉੱਧਰ ਵਿਕ ਜਾਂਦਾ ਹੈ। ਸਾਡੀ ਪੈਟਰੋਲੀਅਮ ਡੀਲਰਸ ਨਾਭਾ ਤੇ ਪਟਿਆਲਾ, ਅਗਰ ਸਾਡੇ ਹਲਕੇ 'ਚ ਕੋਈ ਕੰਮ ਕਰੂਗਾ ਤਾਂ ਅਸੀਂ ਤਾਂ ਐਕਸ਼ਨ ਲਵਾਂਗੇ।
ਤੁਹਾਡੇ ਬਿਜ਼ਨਸ ਤੇ ਕੀ ਇਫੈਕਟ ਪੈ ਰਿਹਾ?
ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ, ਕੱਲ੍ਹ ਨੂੰ ਕਿਸੇ ਨੇ ਇਹਨਾਂ ਤੋਂ ਚੇਂਜ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਤੇਲ ਪਵਾਉਂਦੀਆਂ ਪੰਪਾਂ ਤੋਂ ਵੀ, ਤੇ ਉਹ ਕੱਲ੍ਹ ਨੂੰ ਨੁਕਸ ਪਏਗਾ, ਕਹੂਗਾ ਮੈਂ ਤਾਂ ਤੁਹਾਡੇ ਤੋਂ ਤੇਲ ਪਵਾਉਣਾ ਹੈ ਨਾ। ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਨ ਤੇ ਤੇਲ ਪੈ ਗਿਆ, ਇੰਜਨ ਤਾਂ ਸੱਤਿਆਨਾਸ਼ ਕਰ ਦੇਗਾ।
ਕਿੰਨੇ ਹਜ਼ਾਰ ਲੀਟਰ ਫੜਿਆ ਗਿਆ?
ਇਹ ਪੂਰੀ ਗੱਡੀ ਹੈ ਜੀ, ਮੇਰੇ ਖਿਆਲ 12-14 ਹਜ਼ਾਰ ਲੀਟਰ ਦੀ।
ਅੱਛਾ।
ਸਾਨੂੰ
ਲੱਗਿਆ ਜੀ ਪਤਾ ਕਿੱਥੋਂ ਆਈ ਹੈ ਇਹ?
ਇਹ ਹਲੇ ਇਹਨਾਂ ਨੇ ਕੋਈ ਦੱਸਿਆ ਨਹੀਂ, ਤਫਤੀਸ਼ ਕਰ ਰਹੇ।
ਸਪਲਾਈ ਕਰਦੇ ਸੀ ਕਿਸੇ
ਨਾਭੇ ਦੇ ਤਾਂ ਜੀ ਕਈ ਹਲਕੇ ਪਿੰਡਾਂ 'ਚ ਸਾਨੂੰ ਇਹ ਪਤਾ ਲੱਗਿਆ ਸਮਾਨੀ ਸਮੂਨੀ ਕੰਨੀ ਵੀ ਪਾ ਕੇ ਆਏ ਨੇ ਜੀ। ਜ਼ਿਲ੍ਹੇ ਪਟਿਆਲੇ 'ਚ ਕਾਫੀ ਕੁਝ ਕੀਤਾ।
ਹਲਵਾਈ।
ਜੀ, ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਜੀ, ਬੋਤਲ 'ਚ ਸੈਂਪਲ ਲੈ ਕੇ ਨਾਭੇ ਹਲਵਾਈਆਂ ਦੇ, ਭੱਠੇ ਵਾਲਿਆਂ ਦੇ, ਕਮੈਨਾਂ ਵਾਲਿਆਂ ਦੇ ਵੀ ਦੇਖੋ ਜੀ, ਅਸੀਂ ਤੁਹਾਨੂੰ ਦੇਵਾਂਗੇ, 7 ਰੁਪਏ ਸਸਤਾ ਦੇਵਾਂਗੇ, ਤੁਹਾਨੂੰ ਘਰੇ ਪਹੁੰਚਾਵਾਂਗੇ। ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ। ਮੇਰੇ ਖਿਆਲ ਜੇ ਥੋਰਲੀ ਇਨਕੁਆਇਰੀ ਹੋਵੇ ਤਾਂ ਬਹੁਤ ਵੱਡਾ ਗਰੋਹ ਹੈ ਵੀ ਮੇਰੇ ਖਿਆਲ ਪੰਜਾਬ ਲੈਵਲ ਤੇ ਕੰਮ ਚੱਲ ਰਿਹਾ।
ਇੱਥੇ ਪੰਜਾਬ 'ਚ ਚੱਲਦਾ ਹੋਣਾ, ਕਦੋਂ ਇੱਥੇ ਚੱਲ ਰਿਹਾ ਤੁਹਾਡੇ ਕੋਲ?
ਸਾਰੇ ਪੰਜਾਬ ਚੱਲ ਰਿਹਾ ਹੋਊਗਾ ਜੀ।
ਕੀ ਲੱਗਦਾ, ਮਿਲੀ ਭੁਗਤ ਨਾਲ ਸੀ ਕਿ ਇਹ ਕੰਮ ਹੋਇਆ?
ਦੇਖੋ ਜੀ, ਹੁਣ ਗਵਰਨਮੈਂਟ ਤੋਂ ਤਾਂ ਐਕਸ਼ਨ ਲੈਣਗੇ, ਹੈ ਨਾ ਜੀ, ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਏਗਾ।
ਦੇਖੋ ਜੀ, ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਕਿ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇੜੇ ਭੱਠੇ ਨੇ ਜੀ ਕਮਾਈਨ ਵਾਲੇ, ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਸਸਤਾ। ਫਿਰ ਸਾਡੇ ਪ੍ਰਧਾਨ ਜਨੇਜਾ ਜੀ, ਸਾਡੇ ਜੀਵਨ ਜੀ ਬਿੱਟੂ ਜੀ, ਅਸੀਂ ਸਾਰੇ ਰਲ ਕੇ ਕੱਲ੍ਹ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆਹ ਆਪਣੇ ਇਲਾਕੇ 'ਚ ਹੋ ਰਿਹਾ। ਉਹਨਾਂ ਨੇ ਤੁਰੰਤ ਮੈਡਮ ਨੇ ਐਕਸ਼ਨ ਲੈਂਦਾ, ਐਸਐਚਓ ਸਦਰ ਦੀ ਡਿਊਟੀ ਲਾਈ, ਚੌਂਕੀ ਇੰਚਾਰਜ ਦੀ ਡਿਊਟੀ ਲਾਈ। ਸਾਡੇ ਲੀਡਰ ਜਿਹੜੇ ਸੁਖਜੀਤ ਜੀਵਨ ਜੀ ਨੇ, ਉਹਨਾਂ ਨੇ ਮਿਹਨਤ ਦਾ ਸਦਕਾ ਕੱਲ੍ਹ ਬੜੀ ਸਟਰਗਲ ਕਰਕੇ ਇਹਨਾਂ ਨੇ ਇੱਥੇ ਇਹ ਜਿਹੜਾ ਮਾਲ ਰਿਕਵਰ ਕੀਤਾ ਹੈ। ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ, ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ, ਜਿਹਦੇ 'ਚ ਵੈਟ ਵੀ ਚੋਰੀ ਹੁੰਦਾ ਹੈ ਤੇ ਐਕਸਪੋਜ਼ਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ। ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ, ਮੰਨ ਲਓ ਅਸੀਂ ਸਾਰੇ ਪੰਪ ਵਾਲੇ ਖੜ੍ਹੇ ਹਾਂ, ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਹਿੰਦਾ ਜਿੱਥੇ ਤੁਹਾਨੂੰ ਸਾਨੂੰ 8 ਰੁਪਏ ਸਸਤਾ ਮਿਲਦਾ ਸੀ, ਤੁਹਾਡੇ ਕੋਲ ਕਿਉਂ ਲਵਾਂਗੇ? ਤਕਰੀਬਨ ਸਾਰੇ ਪੰਪਾਂ ਤੇ ਇਹ ਨਾਭੇ 'ਚ ਇਫੈਕਟ ਹੋ ਰਿਹਾ ਸੀ। ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ੍ਹ ਇਹਨਾਂ ਨੇ ਫੜ ਲਈ। ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ, ਰਾਤ ਬੈਠੇ ਰਹੇ ਇੱਥੇ ਕਾਫੀ ਚਿਰ, ਅਸੀਂ ਵੀ ਸਾਰੇ ਪੰਪ ਵਾਲੇ ਇੱਥੇ ਹੀ ਰਹੇ ਰਾਤ ਲੇਟ, ਤੇ ਫੜ ਕੇ ਇਹਨਾਂ ਨੇ ਹਲੇ ਅੱਗੋਂ ਤਫਤੀਸ਼ ਜਾਰੀ ਹੈ ਜੀ। ਅਸੀਂ ਤਾਂ ਨਾਭੇ ਸੂਚਨਾ ਦਿੱਤੀ ਹੈ, ਸਾਰੇ ਪੰਪਾਂ ਵਾਲਿਆਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਲੀਗਲ ਹੋ ਰਿਹਾ, ਨਜਾਇਜ਼, ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕਮਾਈਨਾਂ ਵਾਲਿਆਂ ਨੂੰ, ਭੱਠਿਆਂ ਵਾਲੇ ਸਾਰੇ ਪਾ ਰਹੇ ਜੀ। ਭੱਠੇ ਵਾਲਿਆਂ ਨੇ ਸਸਤਾ ਲਿੱਤਾ ਜੀ, ਜਿੱਥੇ 8 ਰੁਪਏ ਪੰਪ ਨਾਲੋਂ ਫਰਕ ਹੈ ਤਾਂ ਭੱਠੇ ਵਾਲੇ ਆਪੇ ਹੀ ਲੈਣਗੇ।
ਜਦੋਂ ਬੱਚਿਆਂ ਨੇ ਮਿਹਨਤ ਸਦਕੇ ਇਹ ਬਹੁਤ ਐਫਰਟਸ ਕਰਕੇ ਫੜੇ ਗਏ ਨੇ। ਸਾਡੇ ਪ੍ਰਧਾਨ ਸਾਹਿਬ ਜੁਨੇਜਾ ਜੀ, ਜੀਵਨ ਜੀ, ਖੰਨਾ ਸਾਹਿਬ, ਸਾਰਿਆਂ ਨੇ ਬੜੀ ਮਿਹਨਤ ਕਰੀ। ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਇਫੈਕਟ ਹੋ ਰਿਹਾ ਸੀ। ਇਹ ਸ਼ਰੇਆਮ ਭੱਠਿਆਂ ਤੇ, ਸ਼ਰੇਆਮ ਕੰਬਾਈਨਾਂ ਵਾਲਿਆਂ ਨੇ, ਸ਼ਰੇਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ। ਔਰ ਜਿਹਨੂੰ 8 ਰੁਪਏ ਲੀਟਰ ਇਹ ਸਸਤਾ ਮਿਲੂਗਾ, ਉਹਨੇ ਸਾਡੇ ਕੋਲ ਕੀ ਕਰਨਾ ਆਉਣਾ? ਬਾਕੀ ਇਹ ਨਕਲੀ ਆ, ਬਾਕੀ ਤਾਂ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲਵ ਹੈ। ਬਹੁਤ ਵੱਡਾ ਅਸੀਂ ਤਾਂ ਇਹ ਜੱਜ ਕਰ ਰਹੇ ਹਾਂ, ਸਾਡੀ ਯੂਨੀਅਨ ਇਹ ਜੱਜ ਕਰ ਰਹੀ ਹੈ, ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰੇਆਮ ਪੂਰਾ 13-15 ਹਜ਼ਾਰ ਦਾ ਲੀਟਰ ਦਾ ਟੈਂਕ ਮੌਕੇ ਤੇ ਬਰਾਮਦ ਹੋਇਆ। ਔਰ ਮੈਡਮ ਨੇ, ਜਿਹੜੇ ਡੀਐਸਪੀ ਮੈਡਮ ਨੇ, ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ, ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ ਸਾਥ ਯੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦੀ ਇਨਕੁਆਇਰੀ ਪੂਰੀ ਹੋਣੀ ਚਾਹੀਦੀ ਆ, ਕੋਈ ਕਮੀ ਨਾ ਰਹੇ। ਔਰ ਜਿਹੜਾ ਸਾਡਾ ਰੁਜ਼ਗਾਰ ਹੈ ਕਿਸੇ ਦਾ ਵੀ ਹੋਵੇ, ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦੇਣਗੇ, ਉਹ ਕੱਲ੍ਹ ਨੂੰ ਸੀਜ਼ ਹੁੰਦੀ ਆ, ਉਹ ਸਾਡੇ ਕੋਲੋਂ ਵੀ ਪਵਾਊਗਾ ਕੱਲ੍ਹ ਨੂੰ, ਸਾਡੇ ਨਾਲ ਤਾਂ ਲੜਾਈ ਹੋਣੀ ਨਾ ਵੀ ਤੁਸੀਂ ਡੀਜ਼ਲ ਦੇ ਤਾਂ ਗਲਤ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰਦੀ ਆ ਸਾਰੀ ਯੂਨੀਅਨ, ਮੁੱਖ ਮੰਤਰੀ ਸਾਹਿਬ ਤੋਂ ਵੀ, ਸਾਰੇ ਪ੍ਰਸ਼ਾਸਨ ਤੋਂ ਵੀ, ਪੁਲਿਸ ਅਫਸਰਾਂ ਤੋਂ ਵੀ, ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਜੀਵਨ ਪ੍ਰਕਾਸ਼ ਪੁੱਤਰ ਬਲੈਤੀ ਰਾਮ ਵਾਸੀ ਪ੍ਰੀਤ ਵਿਹਾਰ ਨਾਭਾ ਨੇ, ਇੱਕ ਇਹਦੇ ਨਾਲ ਸੀਗੇ ਅਮਰਦੀਪ ਸਿੰਘ, ਇਹ ਪੈਟਰੋਲ ਪੰਪ ਦੇ ਮਾਲਕ ਨੇ, ਸਾਰੇ ਐਸੋਸੀਏਸ਼ਨ ਦੇ ਬੰਦੇ ਆਏ ਸੀਗੇ ਨਾਲ। ਉਹਨਾਂ ਨੇ ਇੱਕ ਸਾਨੂੰ ਇਤਲਾਹ ਦਿੱਤੀ ਸੀਗੀ, ਆਪਣਾ ਬਿਆਨ ਲਿਖਾਇਆ ਕਿ ਜਿਹੜੇ ਹੈਗੇ ਆ, ਇੱਕ ਤਾਂ ਹਰਦੀਪ ਸਿੰਘ ਖਹਿਰਾ ਪਿੰਡ ਲਾਹੌਰਾਂ ਦਾ, ਨਿਰਮਲਜੀਤ ਸਿੰਘ ਚੌਧਰੀ ਮਾਜਰੇ ਦਾ, ਇਹ ਸਾਰੇ ਨਾ ਬਾਹਰੋਂ ਤੇਲ ਲਿਆ ਕੇ ਸਸਤੇ ਰੇਟਾਂ ਤੇ ਭੱਠਿਆਂ ਤੇ ਸਪਲਾਈ ਕਰਦੇ।
ਤੇ ਤੇਲ ਵੀ ਉਹ ਦੂਜਾ ਕਹਿੰਦੇ ਵਧੀਆ ਨਹੀਂ ਹੁੰਦਾ ਹੈਗਾ ਜਿਹੜੇ ਹਿਸਾਬ ਨਾਲ ਉਹ ਦੱਸਦੇ। ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆ ਜਿਹੜੇ ਅੱਜ ਇਹ ਇਹਦੇ ਵਿੱਚ PB 10 JD 9993 ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਏ ਨੇ ਇੱਧਰ ਆ ਭੋਜੂ ਵਾਲੀ ਰੋਡ, ਜੋੜੇ ਪੁਲ ਵਾਲੀ ਸਾਈਡ ਤੇ ਵੀ ਉੱਥੇ ਭੱਠੇ ਦੇ ਕੋਲੇ ਲੈ ਕੇ ਗੱਡੀ ਇਹ ਖੜੇ ਨੇ ਇਹਨਾਂ ਦੇ ਬੰਦੇ ਆ ਜਿਹੜੇ। ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ, ਵਾਸੀ ਪਿੰਡ ਅਚਲ ਦਾ ਹੈਗਾ, ਇਹ ਡਰਾਈਵਰ ਸੀਗਾ ਜੀ। ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾ ਰਾਮ, ਵਾਸੀ ਪਿੰਡ ਭੀਮਬੜ, ਇਹ ਭਵਾਨੀਗੜ੍ਹ ਥਾਣੇ ਵਿੱਚ ਪੈਂਦਾ ਜੀ। ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਫਰਾਕ ਦੇ ਵਿੱਚ, ਉਹ ਅਸੀਂ ਰਾਉਂਡ ਅਪ ਕਰ
ਕਿੰਨੇ ਬੰਦੇ ਨੇ ਟੋਟਲ ਹੁਣ ਜੀ ਜਿਹੜੇ ਗਰੋਹ ਆ?
ਕਿੰਨੇ ਦੇ ਪੱਕੜ ਲੱਗੇ? ਫਿਲਹਾਲ ਤਾਂ ਚਾਰ ਬੰਦਿਆਂ ਤੇ ਕੇਸ ਰਜਿਸਟਰ ਕੀਤਾ ਸੀ, ਪਰਚਾ ਦਰਜ ਕਰਿਆ।
ਕਿੰਨਾ ਡੀਜ਼ਲ ਫੜਿਆ ਗਿਆ?
ਇਹ ਬ੍ਰਦਰ ਫੁੱਲ ਭਰਿਆ ਹੋਇਆ ਕੈਂਟਰ, ਉਹ ਬੁਲਾਇਆ ਮੇਜਰਮੈਂਟ ਵਾਸਤੇ ਅਸੀਂ, ਜਿਹੜਾ ਸੇਲ ਅਫਸਰ ਹੁੰਦਾ ਉਹ ਸਾਨੂੰ ਰਿਪੋਰਟ ਦੇ ਉਹਦੀ ਮੇਜਰਮੈਂਟ। ਇਹਦੇ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਡੰਪ ਡੁੰਪ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਉੱਥੋਂ ਲੋਡ ਕਰਕੇ ਲੈ ਕੇ ਆਏ ਸੀ। ਅਸੀਂ ਉਹ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਉੱਥੇ ਜਾਵਾਂਗੇ, ਜੋ ਵੀ ਹੋਊਗਾ ਜੀ।
ਕੋਈ ਰਿਕਾਰਡ ਮਿਲਿਆ, ਬਿੱਲ ਮਿਲਿਆ ਕੋਈ ਇਸ ਤਰ੍ਹਾਂ ਦਾ?
ਨਹੀਂ, ਕੋਈ ਇਹਨਾਂ ਨੇ ਬਿੱਲ ਬੁੱਲ ਸਾਨੂੰ ਕੋਈ ਪਰਮਿਟ ਕੁਛ ਨਹੀਂ ਪੇਸ਼ ਕੀਤਾ। ਦੋ ਕੀਤੇ ਨੇ, ਜਸਵੀਰ ਸਿੰਘ ਤੇ ਵਕੀਲ ਰਾਮ।
ਜਿਹੜੇ ਦੋ ਹੋਰ ਦਾ ਜ਼ਿਕਰ ਕਰ ਰਹੇ ਹੋ?
ਉਹ ਤਾਂ ਹਲੇ ਭੱਜੇ ਹੋਏ ਨੇ।